ਸਤਿਕਾਰਯੋਗ ਪਿੰਡ NANGAL ISHAR ਦੇ ਸਮੂਹ ਨਗਰ ਨਿਵਾਸੀ, ਸਤਿਕਾਰਯੋਗ ਸਾਡੇ ਸਿਆਣੇ ਬਜ਼ੁਰਗ, ਮਾਤਾਵਾਂ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਜੋ ਪੰਜਾਬ ਸਰਕਾਰ ਦੁਆਰਾ ਨਵੀਆਂ ਪੰਚਾਇਤਾਂ ਬਣਾਉਣ ਵਾਸਤੇ ਅਪਡੇਟ ਦਿੱਤਾ ਗਿਆ ਸੀ, ਉਸ ਦੀ ਨਾਮਜ਼ਦਗੀਆਂ ਭਰਨ ਦਾ ਦਿਨ 27 ਤਰੀਕ ਤੋਂ ਸ਼ੁਰੂ ਹੋਣਾ ਸੀ ਔਰ 27 ਤਰੀਕ ਨੂੰ ਹੀ ਸਾਡੇ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਰਬਸੰਮਤੀ ਦੇ ਨਾਲ ਨਵੀਂ ਪੰਚਾਇਤ ਚੁਣੀ ਗਈ ਹੈ, ਜਿਸ ਵਿੱਚ ਬੀਬੀ ਲਵਪ੍ਰੀਤ ਕੌਰ ਲੇਡੀ ਸਰਪੰਚ ਬਣੇ ਹਨ, ਬੀਬੀ ਰਵਿੰਦਰ ਕੌਰ ਲੇਡੀ ਪੰਚ ਬਣੇ ਹਨ, ਬੀਬੀ ਇੰਦਰਜੀਤ ਕੌਰ ਲੇਡੀ ਪੰਚ ਬਣੇ ਹਨ। ਇਹਨਾਂ ਤੋਂ ਬਾਅਦ ਜੈਂਟਸ ਵਿੱਚ ਹਰਦੀਪ ਸਿੰਘ ਬਾਬਾ ਭਾਜੀ, ਉਹ ਜੈਂਟਸ ਪੰਚ ਬਣੇ ਹਨ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਜੈਂਟਸ ਪੰਚ ਬਣੇ ਹਨ। ਨਰਿੰਦਰ ਸਿੰਘ ਸਾਬਕਾ ਫੌਜੀ ਸਾਹਿਬ, ਉਹ ਵੀ ਪੰਚਾਇਤ ਮੈਂਬਰ ਸਮੂਹ ਨਗਰ ਨਿਵਾਸੀਆਂ ਦੀ ਸਰਬਸੰਮਤੀ ਦੇ ਨਾਲ ਚੁਣੇ ਗਏ ਹਨ। ਇਸ ਗੱਲ ਦੀ ਮੈਂ ਆਪ ਸਭ ਨੂੰ ਵਧਾਈ ਵੀ ਦਿੰਦਾ ਹਾਂ। ਦੂਸਰੀ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿਵੇਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੀਆਂ ਸਮੂਹ ਪੰਚਾਇਤਾਂ ਨੂੰ ਇਹ ਪਹਿਲਾਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਜਿਹੜੀਆਂ ਵੀ ਪੰਚਾਇਤਾਂ ਸਰਬਸੰਮਤੀ ਨਾਲ ਬਣਨਗੀਆਂ, ਉਹਨਾਂ ਨੂੰ ਸਨਮਾਨ ਦੇ ਤੌਰ ਤੇ 5 ਲੱਖ ਰੁਪਏ ਦੀ ਗ੍ਰਾਂਟ ਔਰ ਉਸ ਦੇ ਨਾਲ ਹੀ ਤਿੰਨ ਆਪਸ਼ਨਾਂ ਦਿੱਤੀਆਂ ਗਈਆਂ ਸਨ, ਮੁਹੱਲਾ ਕਲੀਨਿਕ, ਪਿੰਡ ਲਈ ਸਟੇਡੀਅਮ ਅਤੇ ਹੋਰ ਜੋ ਵੀ ਪਿੰਡ ਵਾਲੇ ਮੰਗ ਕਰਨਗੇ ਉਹ ਪੰਜਾਬ ਸਰਕਾਰ ਪੂਰੀ ਕਰਕੇ ਦੇਵੇਗੀ। ਔਰ ਸਾਡੇ ਹਲਕੇ ਦੇ MLA Sardar Navjot Singh ji doctor ਸਾਹਿਬ ਹੁਣ ਉਹ ਮੰਤਰੀ ਬਣ ਚੁੱਕੇ ਹਨ, ਕੈਬਨਿਟ ਵਿੱਚ ਉਹਨਾਂ ਨੂੰ ਜਗ੍ਹਾ ਮਿਲ ਚੁੱਕੀ ਹੈ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਵਾਲਿਆਂ ਦੀ ਇਹ ਜੋ ਬੇਨਤੀ ਹੈ ਇਹ ਮਾਨ ਸਰਕਾਰ ਤੱਕ ਪਹੁੰਚਾਉਣ, ਤਾਂ ਜੋ ਪਿੰਡ ਵਾਲਿਆਂ ਲਈ ਜੋ 5 ਲੱਖ ਰੁਪਏ ਦੀ ਗ੍ਰਾਂਟ ਗੌਰਮੈਂਟ ਵੱਲੋਂ ਦਿੱਤੀ ਜਾਣੀ ਹੈ ਜਾਂ ਹੋਰ ਵੀ ਜੋ ਸਹੂਲਤਾਂ ਦਿੱਤੀਆਂ ਜਾਣੀਆਂ ਹਨ, ਉਹ ਪਿੰਡ ਦੀ ਭਲਾਈ ਲਈ, ਪਿੰਡ ਦੇ ਸਰਬਪੱਖੀ ਵਿਕਾਸ ਲਈ ਖਰਚ ਕੀਤੀ ਜਾ ਸਕੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੀ ਸਭ ਤੋਂ ਪਹਿਲਾਂ ਜੋ ਸਰਬਸੰਮਤੀ ਦੀ ਪੰਚਾਇਤ ਬਣੀ ਹੈ ਉਹ NANGAL ISHAR ਦੀ ਪੰਚਾਇਤ ਬਣੀ ਹੈ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਹੁਣ ਮੈਂ ਬੇਨਤੀ ਕਰਦਾ ਹਾਂ ਸਾਬਕਾ ਸਰਪੰਚ ਸੁਰਿੰਦਰ ਸਿੰਘ ਜੀ ਨੂੰ ਕਿ ਉਹ ਨਰਿੰਦਰ ਸਿੰਘ ਪੰਚ ਸਾਹਿਬ ਦੇ ਹਾਰ ਪਾ ਕੇ ਉਹਨਾਂ ਦਾ ਸਨਮਾਨ ਕਰਨ ਜੀ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਸਰਦਾਰ ਦਿਲਬਾਗ ਸਿੰਘ ਜੀ ਬਾਬਾ ਜੀ ਹੁਣਾਂ ਨੂੰ, ਉਹ ਸਰਦਾਰ ਸਰਬਜੀਤ ਸਿੰਘ ਖਾਲਸਾ ਹੁਣਾਂ ਦਾ ਪਿੰਡ ਵਾਲਿਆਂ ਵੱਲੋਂ ਸਨਮਾਨ ਕਰਨ ਜੀ। ਕੋਈ ਨਹੀਂ, ਇੱਥੇ ਪਾ ਦਿਓ ਜੀ, ਕੋਈ ਨਹੀਂ, ਕੋਈ ਹੁਣ ਮੈਂ ਬੇਨਤੀ ਕਰੂੰਗਾ ਸਾਬਕਾ ਸਰਪੰਚ ਸਰਦਾਰ ਹਰਭਜਨ ਸਿੰਘ ਨੂੰ ਕਿ ਉਹ ਹਰਦੀਪ ਸਿੰਘ ਬਾਵਾ ਭਾਜੀ ਨੂੰ ਹਾਰ ਪਾ ਕੇ ਸ਼ੁਭ ਇੱਛਾਵਾਂ ਦੇਣ, ਤਾਂ ਜੋ ਤਗੜੇ ਹੋ ਕੇ ਪਿੰਡ ਦੀ ਭਲਾਈ ਲਈ ਕੰਮ ਕਰ ਸਕਣ ਜੀ। ਹੁਣ ਮੈਂ ਬੇਨਤੀ ਕਰੂੰਗਾ ਬੀਬੀ ਗੁਰਦੇਵ ਕੌਰ ਜੀ ਹੁਣਾਂ ਨੂੰ ਕਿ ਉਹ ਸਰਪੰਚ ਸਾਹਿਬ ਲਵਪ੍ਰੀਤ ਕੌਰ ਹੁਣਾਂ ਦੇ ਹਾਰ ਪਾ ਕੇ ਸ਼ੁਭ ਇੱਛਾਵਾਂ ਦੇਣ, ਆਸ਼ੀਰਵਾਦ ਦੇਣ ਜੀ। ਹਾਂਜੀ, ਬੇਨਤੀ ਕਰੂੰਗਾ ਮੈਡਮ ਕਮਲਜੀਤ ਕੌਰ ਆਂਗਣਵਾੜੀ ਟੀਚਰ ਨੂੰ ਕਿ ਉਹ ਬੀਬੀ ਇੰਦਰਜੀਤ ਕੌਰ ਹੁਣਾਂ ਦਾ ਸਨਮਾਨ ਕਰਨ ਜੀ। ਇਹਨਾਂ ਤੋਂ ਬਾਅਦ ਭਾਬੀ ਜੀ ਹੁਣਾਂ ਨੂੰ ਬੇਨਤੀ ਕਰੂੰਗਾ, ਰਾਜਵਿੰਦਰ ਕੌਰ ਹੁਣਾਂ ਨੂੰ, ਕਿ ਉਹ ਰਵਿੰਦਰ ਕੌਰ ਹੁਣਾਂ ਨੂੰ ਹਾਰ ਪਾ ਕੇ ਸ਼ੁਭ ਇੱਛਾਵਾਂ ਦੇਣ ਜੀ। ਹੁਣ ਸਾਡੇ ਸਾਰੇ ਪਿੰਡ ਵਾਸੀਆਂ ਦੀ ਆਪ ਸਮੂਹ ਪੰਚਾਇਤ ਨੂੰ ਇਹੀ ਬੇਨਤੀ ਹੈ ਕਿ ਆਪ ਸਭ ਨੇ ਬੜੇ ਤਕੜੇ ਹੋ ਕੇ, ਇਕੱਠੇ ਹੋ ਕੇ ਪਿੰਡ ਦੇ ਸਹਿਯੋਗ ਦੇ ਨਾਲ ਪਿੰਡ ਦੇ ਸਰਬਪੱਖੀ ਵਿਕਾਸ ਵਿੱਚ ਹਿੱਸਾ ਪਾਉਣਾ ਹੈ। ਜਿੱਥੇ ਕਿਤੇ ਵੀ ਪਿੰਡ ਵਾਸੀਆਂ ਦੀ ਤੁਹਾਨੂੰ ਜ਼ਰੂਰਤ ਹੋਵੇਗੀ, ਪਿੰਡ ਵਾਸੀ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਰਹਿਣਗੇ ਔਰ ਤੁਸੀਂ ਵਧੀਆ ਤਰੀਕੇ ਦੇ ਨਾਲ NANGAL ISHAR ਦਾ ਵਿਕਾਸ ਕਰਨਾ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਕਾਫੀ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ ਜਦੋਂ ਦੀਆਂ ਪੰਚਾਇਤਾਂ ਭੰਗ ਹੋਈਆਂ ਨੇ, ਤਾਂ ਪੰਜਾਬ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਜਾਣਾ ਸੀ ਦੁਬਾਰਾ ਪੰਚਾਇਤਾਂ ਦੀ ਚੋਣ ਦਾ, ਜੋ ਕਿ ਹੁਣ ਇੱਕ ਬਿਗਲ ਵੱਜ ਚੁੱਕਿਆ ਤੇ ਦੁਬਾਰਾ ਫਿਰ ਕਾਗਜ਼ੀ ਕਾਰਵਾਈ ਜਿਹੜੀ ਭਰੀ ਜਾ ਰਹੀ ਹੈ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ। ਇਸ ਵੇਲੇ ਪਹੁੰਚੇ ਆ ਪਿੰਡ NANGAL ISHAR, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਪੰਚਾਇਤ ਚੁਣ ਲਈ ਗਈ ਹੈ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪਿੰਡ ਵਾਸੀਆਂ ਨੂੰ ਤੇ ਪੰਚਾਇਤ ਨੂੰ। ਗੱਲ ਕਰਾਂਗੇ ਪਿੰਡ ਵਾਸੀਆਂ ਨਾਲ ਵੀ ਕੀ ਕੀ ਪਹਿਲਾਂ ਵੀ ਪੰਚਾਇਤਾਂ ਰਹੀਆਂ ਨੇ ਇਸ ਪਿੰਡ ਦੇ ਵਿੱਚ ਤੇ ਹੁਣ ਨਵੀਂ ਪੰਚਾਇਤ ਜਿਹੜੀ ਬਣੀ ਹੈ, ਕਿਵੇਂ ਦਾ ਕੰਮ ਭਾਲਦੇ ਨੇ, ਕਿਵੇਂ ਦਾ ਵਿਕਾਸ ਦੇਖਦੇ ਨੇ, ਤਾਂ ਜੋ ਪਿੰਡ ਦਾ ਜਿਹੜਾ ਨਾਮ ਹੈ ਪੰਜਾਬ ਭਰ ਦੇ ਵਿੱਚ ਇੱਕ ਉਭਾਰਿਆ ਜਾ ਸਕੇ ਤੇ ਪਿੰਡ ਦਾ ਵਿਕਾਸ ਜੋ ਹੈ ਉਹ ਵੱਡੀ ਇੱਕ ਲੀਹਾਂ 'ਤੇ ਜਾ ਕੇ ਵੱਡੀ ਇੱਕ ਉਪਲਬਧੀ ਕਰ ਸਕੇ। ਸਭ ਤੋਂ ਪਹਿਲਾਂ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੂਬੇਦਾਰ ਦਿਲਬਾਗ ਸਿੰਘ।
ਕਾਫੀ ਲੰਮੇ ਸਮੇਂ ਤੋਂ ਤੁਸੀਂ ਪੰਚਾਇਤਾਂ ਦੇਖਦੇ ਆਏ ਹੋ, ਵੋਟਾਂ ਹੀ ਪਾਉਂਦੇ ਆਏ ਹੋ ਤੇ ਅੱਜ ਨਵੀਂ ਪੰਚਾਇਤ ਬਣੀ ਹੈ ਸਰਬਸੰਮਤੀ ਦੇ ਨਾਲ। ਕਿਵੇਂ ਦੇਖਦੇ ਹੋ ਕਿ ਨਵੀਂ ਪੰਚਾਇਤ ਵੱਲੋਂ ਕਿਹੋ ਜਿਹੇ ਕਾਰਜ ਕੀਤੇ ਜਾਣ ਦੀ ਤੁਹਾਡੇ ਵੱਲੋਂ ਮਨਸ਼ਾ ਜਿਹੜੀ ਹੈ?
ਦੇਖੋ, ਹੁਣ ਦੇ ਇਹਨਾਂ ਦੇ ਕੰਮਾਂ 'ਤੇ ਦੇਖਾਂਗੇ, ਜੋ ਜੋ ਅਸੀਂ ਕਹਾਂਗੇ ਕੀ ਕਰਦੇ ਆ ਕੀ ਨਹੀਂ ਕਰਦੇ, ਉਹ ਇੱਛਾ ਪੂਰੀ ਕਰਨਗੇ ਲੋਕਾਂ ਦੀ, ਤਾਂ ਕਿ ਇਹਨਾਂ ਦਾ ਵੀ ਵਿਕਾਸ ਹੋਵੇ, ਸਾਡਾ ਵੀ ਹੋਵੇ।
ਇਹ ਕਾਫੀ ਵੱਡਾ ਤਜਰਬਾ ਵੀ ਹੈ ਤੁਹਾਡਾ ਪੰਚਾਇਤਾਂ ਵਿੱਚ ਰਹਿਣ ਵਾਸਤੇ। ਆਪਣੀਆਂ ਕੋਈ ਸਲਾਹ ਮਸ਼ਵਰਾ ਵੀ ਦਿਓਗੇ ਪੰਚਾਇਤ ਨੂੰ ਕਿਵੇਂ ਕੰਮ ਕਰਨੇ ਨੇ?
ਅਗਰ ਪੁੱਛਣਗੇ ਤਾਂ ਜ਼ਰੂਰ ਦਿਆਂਗੇ, ਨਹੀਂ ਪੁੱਛਣਗੇ ਤਾਂ ਨਹੀਂ ਦਿਆਂਗੇ।
ਨਹੀਂ ਦਿਆਂਗੇ।
ਹੋਰ ਸਰ, ਕੀ ਕਹਿਣਾ ਚਾਹੋਗੇ ਅੱਜ ਨਵੀਂ ਪੰਚਾਇਤ ਬਣੀ ਹੈ?
ਹਾਂਜੀ, ਇਹ ਜੋ ਨਵੀਂ ਪੰਚਾਇਤ ਬਣੀ ਹੈ, ਇਹਨਾਂ ਤੋਂ ਕਈ ਉਮੀਦਾਂ ਹੈ ਕਿ ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਕੰਮ ਸਾਥ ਦੇਵਾਂਗੇ, ਅਸੀਂ ਵੀ ਇਹਨਾਂ ਦਾ ਮਿਲ ਕੇ ਕੰਮ ਕਰਾਂਗੇ ਪਿੰਡ ਦੇ ਵਿਕਾਸ ਦੇ ਵਾਸਤੇ।
ਕੀ ਨਾਮ ਤੁਹਾਡਾ ਜੀ?
ਰਿਟਾਇਰ ਫੌਜੀ ਗੁਲਜ਼ਾਰ ਹੁਸੈਨ।
ਠੀਕ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਇਹਨਾਂ ਤੋਂ ਉਮੀਦ ਹੈ ਕਿ ਜੋ ਵੀ ਕੰਮ ਪਿੰਡ ਦਾ ਵਿਕਾਸ ਰੁਕਿਆ ਹੁਆ ਹੈ, ਉਹਨੂੰ ਪੂਰਾ ਕਰਨਗੇ। ਇਹੋ ਮਨ ਤਨ ਚਿੱਤ ਲਾ ਕੇ ਅਸੀਂ ਇਹਨਾਂ ਤੋਂ ਪੂਰੀ ਆਸ ਕਰਦੇ ਹਾਂ।
ਹਾਂਜੀ, ਪਿੰਡ ਦੀ ਨਵੀਂ ਪੰਚਾਇਤ ਬਣੀ ਹੈ ਜੀ ਸਰਬਸੰਮਤੀ ਦੇ ਨਾਲ, ਕਿਵੇਂ ਦੇਖਦੇ ਹੋ ਪਿੰਡ ਦੀ ਪੰਚਾਇਤ?
ਪਿੰਡ ਦੀ ਪੰਚਾਇਤ ਬਹੁਤ ਵਧੀਆ ਚੁਣੀ ਗਈ ਹੈ ਜੀ। ਪਹਿਲੇ ਵੀ ਸਹੀ ਸੀਗੀ ਜੀ, ਪਹਿਲੇ ਵੀ ਮਾੜੀ ਨਹੀਂ ਸੀ ਅਤੇ ਹੁਣ ਸਾਨੂੰ ਇਹਨਾਂ ਤੋਂ ਬਹੁਤ ਉਮੀਦਾਂ ਆ, ਕਰਨਗੇ ਜਿੰਨੇ ਵੀ ਇਹਨਾਂ ਨੂੰ ਕੰਮ ਕਵਾਂਗੇ ਜਾਂ ਕਰਨ ਵਾਲੇ ਸਾਰੇ ਕਰਨਗੇ ਜੀ ਇਹ। ਹਾਂਜੀ।
ਜੀ।
ਰਾਜਵਿੰਦਰ ਕੌਰ।
ਹਾਂਜੀ, NANGAL ISHAR ਦੀ ਨਵੀਂ ਪੰਚਾਇਤ ਬਣੀ ਹੈ, ਕਿਵੇਂ ਦੇਖਦੇ ਹੋ ਵੀ ਕਿਹੋ ਜਿਹੇ ਕੰਮ ਕੀਤੇ ਜਾਣਗੇ ਇਹਨਾਂ ਵੱਲੋਂ?
ਹਾਂਜੀ, ਇਹੀ ਆ ਕਿ ਪਿੰਡ ਦਾ ਵਿਕਾਸ ਹੋਵੇ ਜਿੱਦਾਂ, ਹਾਂਜੀ, ਤੇ ਹੋਰ ਤਾਂ ਹੁਣ ਤੁਸੀਂ ਪੁੱਛ ਲਓ।
ਪਿੰਡ ਵਾਸੀਆਂ ਦਾ ਵੀ ਸਹਿਯੋਗ ਚਾਹੀਦਾ।
ਹਾਂਜੀ ਹਾਂਜੀ, ਸਾਰੇ ਨਾਲ ਆ, ਹਾਂਜੀ, ਇਸ ਪੰਚਾਇਤ ਦੇ ਨਾਲ ਸਾਰੇ ਨਾਲ ਆ, ਹਾਂਜੀ, ਸਹਿਯੋਗ ਸਾਰੇ ਦਊਗੇ, ਹਾਂਜੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਕਮਲਜੀਤ ਕੌਰ।
ਹਾਂਜੀ, ਕਿਵੇਂ ਦੇਖਦੇ ਹੋ ਪੰਚਾਇਤ ਜਿਹੜੀ ਬਣਾ?
ਹਾਂਜੀ ਹਾਂਜੀ, ਵਧੀਆ ਪੰਚਾਇਤ ਵਧੀਆ ਚੁਣੀ ਗਈ ਹੈ ਵੀ ਪਿੰਡ ਦਾ ਵਿਕਾਸ ਕਰਨ ਇਸ ਲਈ ਕੀਆ ਹੈ ਨਾ, ਵੀ ਜਿਹੜੇ ਰੁਕੇ ਕੰਮ ਆ ਪਿੰਡ ਦੇ ਉਹ ਕੀਤੇ ਜਾਣ ਹੈ ਨਾ। ਹਾਂਜੀ, ਇਹ ਉਮੀਦ ਆ ਸਾਨੂੰ ਉਹਨਾਂ 'ਤੇ ਹੈ ਨਾ।
ਕਿਹੋ ਜਿਹੇ ਕੰਮ ਦੇਖਦੇ ਹੋ ਕਿ ਪਿੰਡ ਵਿੱਚ ਹੋਣੇ ਚਾਹੀਦੇ ਨੇ?
ਜੋ ਵੀ ਰਹਿੰਦੇ ਆ ਅਧੂਰੇ ਕੰਮ ਹੈ ਨਾ, ਹਾਂਜੀ ਹਾਂਜੀ, ਜੋ ਉਹਦੇ ਮੱਦੇਨਜ਼ਰ ਉਹਨਾਂ ਨੂੰ ਬਣਾਇਆ ਗਿਆ ਹੈ ਨਾ, ਹਾਂਜੀ ਹਾਂਜੀ, ਫਿਰ ਰੁਕੇ ਕੰਮ ਪੂਰੇ ਕਰਨ ਉਹਨਾਂ ਦੇ।
ਪਹਿਲੀਆਂ ਪੰਚਾਇਤਾਂ ਨਾਲੋਂ ਕਿਹੋ ਜਿਹਾ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਪੰਚਾਇਤ ਬਣੀ ਹੈ ਤੇ ਉਹ ਜ਼ਿਆਦਾ ਵਧੀਆ ਕਾਰਗੁਜ਼ਾਰੀ ਕਰੇਗੀ? ਹਾਂਜੀ।
ਹਾਂਜੀ, ਦੇਖੋ ਜੀ, ਆਸਾਂ ਮੁਰਾਦਾਂ ਤਾਂ ਪੂਰੀਆਂ ਕਰਨਗੇ ਇਹੋ ਹੀ ਸਾਡੀਆਂ, ਤੇ ਆਸਾਂ ਲੈ ਕੇ ਬੈਠੇ ਆ, ਦੇਖੋ ਵਧੀਆ ਉਤਰਨਗੇ, ਇਹ ਸਾਨੂੰ ਉਮੀਦ ਹੈਗੀ ਇਹਨਾਂ ਤੋਂ। ਹਾਂਜੀ, ਜੋ ਵੀ ਕੰਮ ਕਰਨਗੇ ਵਧੀਆ ਕਰਨਗੇ।
ਪਿਛਲੀਆਂ ਪੰਚਾਇਤਾਂ ਵੀ ਵਧੀਆ ਹੀ ਚੱਲੀਆਂ, ਉਹ ਤੋਂ ਅੱਗੇ ਵੀ ਵਧੀਆ ਹੀ ਚੱਲੇ, ਬਸ ਅਸੀਂ ਤਾਂ ਇੰਨਾ ਹੀ ਕੁਛ ਕਹਿ ਸਕਦੇ ਹਾਂ, ਅਸੀਂ ਤਾਂ ਮਾੜੇ ਮੋਟੇ। ਹਾਂਜੀ।
ਕੀ ਨਾਮ ਹੈ ਜੀ?
ਮੇਰਾ ਹਰਭਜਨ ਸਿੰਘ, ਸਾਬਕਾ ਸਰਪੰਚ। ਮੈਂ ਵੀ ਇਸ ਪਿੰਡ ਦਾ ਸਰਪੰਚ ਰਿਹਾ। ਸਾਡੇ ਪਿੰਡ ਦੋ ਤਿੰਨ ਵਾਰੀ ਸਰਬਸੰਮਤੀ ਹੋ ਚੁੱਕੀ ਆ। ਪਿਛਲੀ ਵਾਰੀ ਜ਼ਰੂਰ ਇਲੈਕਸ਼ਨ ਹੋਇਆ, ਲੇਕਿਨ ਮੈਂ ਬੜਾ ਖੁਸ਼ ਹਾਂ ਜਿਹੜੀ ਐਤਕੀ ਵੀ ਸਰਬਸੰਮਤੀ ਹੋਈ ਆ। ਮੈਂ ਵੀ ਖੁਦ ਸਰਬਸੰਮਤੀ ਨਾਲ ਬਣਿਆ ਸੀਗਾ। ਹਾਂਜੀ, ਬਹੁਤ ਵਧੀਆ ਵਧੀਆ ਹੋ ਗਿਆ ਸਾਡੇ ਪਿੰਡ ਦੇ ਵਿੱਚ ਕੰਮ, ਇੱਦਾਂ ਦੀ ਗੱਲ ਨਹੀਂ ਕੋਈ। ਹਾਂਜੀ, ਹਰੇਕ ਵਾਰੀ ਦੋ ਤਿੰਨ ਵਾਰੀ ਸਾਡੇ ਪਿੰਡ ਸਰਬਸੰਮਤੀ ਹੋਈ ਆ। ਇੱਕ ਦੋ ਵਾਰੀ ਵੋਟਾਂ ਪਈਆਂ, ਚਲੋ ਹੁੰਦੀਆਂ ਹੀ ਪਿੰਡਾਂ 'ਚ ਵੋਟਾਂ ਪੈਂਦੀਆਂ ਹੀ ਹੁੰਦੀਆਂ, ਪਰ ਬਹੁਤ ਵਧੀਆ ਸਾਡੇ ਪਿੰਡ 'ਚ ਕੰਮ ਹੋਇਆ।
ਨਵੇਂ ਸਰਪੰਚ ਬਣੇ ਨੇ, ਨਵੀਂ ਪੰਚਾਇਤ ਬਣੀ ਹੈ, ਕਿਹੋ ਜਿਹਾ ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾਵੇਗਾ?
ਮੈਂ ਕਿਹਾ ਜੀ, ਮੈਂ ਸਰਪੰਚੀ ਕਰ ਚੁੱਕਾ, ਮੈਂ ਪੈਂਚੀ ਵੀ ਕਰ ਚੁੱਕਾ ਹਾਂ ਬਹੁਤ, ਪਰ ਸਾਨੂੰ ਇਸ ਕੰਮ ਦੇ ਬਾਰੇ ਪਤਾ, ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਨਾਂ ਨੂੰ, ਪੂਰਾ ਤਜਰਬਾ ਸਾਨੂੰ।
ਪਿੰਡ ਦੇ ਵਿੱਚ ਨਵੀਂ ਪੰਚਾਇਤ ਬਣੀ ਹੈ।
ਹਾਂਜੀ।
ਤੇ ਕਿਵੇਂ ਦਾ ਸਹਿਯੋਗ ਤੁਸੀਂ ਇਹਨਾਂ ਨਾਲ ਕਰੋਗੇ?
ਦੇਖੋ ਜੀ, ਸਮੂਹ ਨਗਰ ਨਿਵਾਸੀਆਂ ਨੇ ਬੜੀ ਤਨਦੇਹੀ ਨਾਲ ਪੰਚਾਇਤ ਜੋ ਪੰਜਾਬ ਦੀ ਪਹਿਲੀ ਸਾਡੀ ਪੰਚਾਇਤ ਸਰਬਸੰਮਤੀ ਨਾਲ ਬਣੀ ਹੈ ਔਰ ਪੂਰੇ ਪਿੰਡ ਬਹੁਤ ਸਾਰਾ ਖੁਸ਼ ਹੈਗਾ ਇਹਨਾਂ 'ਤੇ, ਔਰ ਅਸੀਂ ਆਸ ਵੀ ਕਰਦੇ ਹਾਂ ਪੂਰੀ ਪੰਚਾਇਤ ਤੋਂ ਕਿ ਇਹ ਪੂਰੇ ਨਗਰ ਨਿਵਾਸੀਆਂ ਦੀ ਸਹਿਮਤੀ ਦੇ ਨਾਲ ਸਾਰੇ ਕੰਮ ਕਰਨਗੇ। ਔਰ ਨਗਰ ਨਿਵਾਸੀ ਵੀ ਇਹਨਾਂ ਨੂੰ ਵਾਅਦਾ ਕਰਦੇ ਆ ਵੀ ਜਿੱਥੇ ਪਿੰਡ ਵਾਸੀਆਂ ਦੀ ਇਹਨਾਂ ਨੂੰ ਲੋੜ ਹੋਵੇਗੀ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵਾਂਗੇ ਔਰ ਪਿੰਡ ਦੇ ਸਰਬ ਪੱਖੀ ਵਿਕਾਸ ਵਿੱਚ ਹਿੱਸਾ ਪਾਵਾਂਗੇ ਜੀ।
ਸਭ ਤੋਂ ਪਹਿਲਾਂ ਨਵੇਂ ਸਰਪੰਚ ਬਣਨ ਤੇ ਤੁਹਾਨੂੰ GBC UPDATE ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਸਵਾਗਤ ਹੈ GBC UPDATE ਦੇ ਵਿੱਚ।
ਤੁਹਾਨੂੰ ਹੀ ਚਾਹੀਦਾ।
ਕਿਵੇਂ ਦੇਖਦੇ ਹੋ, ਨਵੇਂ ਤੁਸੀਂ ਸਰਪੰਚ ਚੁਣੇ ਗਏ ਹੋ, ਪਿੰਡ ਵਾਸੀਆਂ ਨੇ ਤੁਹਾਨੂੰ ਸਰਪੰਚ ਚੁਣਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਵਿਕਾਸ ਪੱਧਰ ਤੇ ਤੁਸੀਂ ਪਿੰਡ ਦਾ ਉੱਚੀ ਲੀਹਾਂ ਤੇ ਲੈ ਕੇ ਜਾਓਗੇ?
ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ। ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਉਹਨਾਂ ਦਾ ਪਿੰਡ ਦਾ ਵਿਕਾਸ ਕਰਾਂਗੇ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਜੀਤ ਕੌਰ ਆ ਜੀ। ਮੈਂ ਪੰਚਾਇਤ ਮੈਂਬਰ ਦਾ, ਸਾਰਿਆਂ ਦਾ, ਪਿੰਡ ਦਾ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਸਰਬਸੰਮਤੀ ਨਾਲ ਸਾਡਾ ਸਰਪੰਚ ਚੁਣਿਆ ਜੀ। ਅੱਗੇ ਤੋਂ ਸਾਡੇ ਨਾਲ ਸਾਰੇ ਪਿੰਡ ਵਾਲੇ ਸਹਿਯੋਗ ਦੇਣ ਤਾਂ ਅਸੀਂ ਸਾਰੇ ਨਾਲ ਮਿਲ ਕੇ ਚੱਲਾਂਗੇ ਜੀ। ਜਿੱਦਾਂ ਸਾਨੂੰ ਮਿਲ ਕੇ ਅੱਗੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਵਾ ਅਤੇ ਇੱਦਾਂ ਹੀ ਸਰਬਸੰਮਤੀ ਨਾਲ ਸਾਡੇ ਨਾਲ ਸਾਰਾ ਪਿੰਡ ਮਿਲ ਕੇ ਚੱਲੇ ਜੀ। ਅਸੀਂ ਉਹਨਾਂ ਦੇ ਨਾਲ ਸਾਰਾ ਵੀ ਜੋ ਵੀ ਆ ਕੰਮ ਕਰਨੇ ਵਾਲੇ, ਅਸੀਂ ਮਿਲ ਜੁਲ ਕੇ ਸਭ ਕੰਮ ਕਰਾਂਗੇ ਜੀ।
ਰਵਿੰਦਰ ਕੌਰ। ਮੈਂ ਪਿੰਡ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਪਿੰਡ ਦਾ ਪੰਚ ਚੁਣਿਆ। ਮੈਂ ਪਿੰਡ ਦੇ ਜੋ ਵੀ ਅਧੂਰੇ ਕੰਮ ਆ, ਉਹਦੇ ਵਿੱਚ ਪੂਰਾ ਕਰਨ 'ਚ ਪੂਰਾ ਸਹਿਯੋਗ ਦੇਵਾਂਗੀ।
ਸਭ ਤੋਂ ਪਹਿਲਾਂ GBC UPDATE ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿ ਤੁਹਾਡੀ ਜਿਹੜੀ ਨੂੰਹ ਰਾਣੀ ਹੈ ਉਹ ਪਿੰਡ ਦੀ ਸਰਪੰਚ ਚੁਣੀ ਗਈ ਹੈ। ਨੂੰਹ ਜਿਹੜਾ ਇੱਕ ਸਿਰਫ ਕਿਤਾਬਾਂ ਦੇ ਵਿੱਚ ਛਪਿਆ ਅਕਸ਼ਰ ਹੈ, ਪਰ ਦੇਖਿਆ ਜਾਵੇ ਤਾਂ ਇੱਕ ਧੀ ਮੰਨਿਆ ਜਾਂਦਾ। ਤੇ ਕਿਵੇਂ ਸਰ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਜੋ ਪਿੰਡ ਨੇ ਮਾਣ ਬਖਸ਼ਿਆ ਨਾ ਸਰਪੰਚੀ ਦਾ ਮੇਰੀ ਨੂੰਹ ਨੂੰ, ਜੋ ਸਾਨੂੰ ਪਿੰਡ ਕਹੂਗਾ ਉਹਨਾਂ ਦੀ ਸਲਾਹ ਨਾਲ ਚੱਲਾਂਗੇ। ਜੋ ਕੰਮ ਪਹਿਲ ਦੇ ਆਧਾਰ 'ਤੇ ਕਹਿਣਗੇ ਉਹ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ। ਅਤੇ ਜੇਕਰ ਕੋਈ ਲੜਾਈ ਝਗੜਾ ਹੋ ਜਾਂਦਾ, ਉਹ ਥਾਣੇ ਨਹੀਂ ਜਾਵਾਂਗੇ, ਪਿੰਡ 'ਚ ਮੁਕਾਉਣ ਦਾ ਕੰਮ ਕਰਾਂਗੇ ਹੁਣ। ਹਾਂਜੀ।
ਹਾਂਜੀ ਸਰ, ਪੰਚਾਇਤ ਮੈਂਬਰ ਚੁਣੇ ਗਏ ਹੋ, ਕੀ ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਜੀਤ ਸਿੰਘ ਆ ਜੀ ਅਤੇ ਮੈਂ ਨਗਰ ਪਿੰਡ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਵੀ ਮੈਂ ਇਹ ਪੰਚਾਇਤ ਵਿੱਚ ਮੈਂਬਰ ਬਣਾ, ਅਤੇ ਅਸੀਂ ਬਹੁਤ ਕੋਸ਼ਿਸ਼ ਕਰਾਂਗੇ ਪਿੰਡ ਦਾ ਵਿਕਾਸ ਕਰਨ ਦੀ। ਜਿਹੜੇ ਕੰਮ ਰੁਕੇ ਉਹਨਾਂ ਨੂੰ ਵੀ ਅੱਗੇ ਚਲਾਵਾਂਗੇ ਫਿਰ ਦੁਬਾਰਾ। ਹੋਰ ਕੋਈ ਲੜਾਈ ਝਗੜਾ ਹੋਵੇ, ਅਸੀਂ ਪਿੰਡ ਦੇ ਵਿੱਚ ਉਹਨੂੰ ਨਿਪਟਾਉਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਪਿੰਡ ਦੇ ਨਾਲ ਹੋ ਕੇ ਚੱਲਾਂਗੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਸਰ, ਹਰਦੀਪ ਸਿੰਘ ਮੇਰਾ ਨਾਂ ਆ। ਪਿੰਡ ਵਾਸੀਆਂ ਨੇ ਮੈਨੂੰ ਐਜ਼ ਇੱਕ ਪੰਚਾਇਤ ਮੈਂਬਰ ਜ਼ਿੰਮੇਵਾਰੀ ਦਿੱਤੀ ਹੈ, ਜਿਸ ਨਾਲ ਹਰ ਇੱਕ ਬੰਦੇ ਦਾ ਪੂਰਾ ਸਤਿਕਾਰ, ਪੂਰੇ ਯੋਗਤਾ ਬਰਾਬਰ ਜੋ ਵੀ ਸਾਡੇ ਤੋਂ ਸੰਭਵ ਹੋਇਆ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਪਿੰਡ ਦਾ ਮਸਲਾ ਪਿੰਡ 'ਚ ਮੁਕਾਵਾਂਗੇ। ਹੋਰ ਵੀ ਸਰਬਪੱਖੀ ਵਿਕਾਸ ਪਿੰਡ ਦਾ ਕੀਤਾ ਜਾਊਗਾ।
ਹਾਂਜੀ, ਕੀ ਯੋਗਦਾਨ ਹੋਏਗਾ ਤੁਹਾਡਾ ਪਿੰਡ ਦੇ ਵਿਕਾਸ ਵਿੱਚ ਜੀ?
ਮੇਰਾ ਨਾਮ ਨਰਿੰਦਰ ਸਿੰਘ ਆ। ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਹੈ। ਬਾਕੀ ਅਸੀਂ ਜੋ ਵੀ ਪਿੰਡ ਦੇ ਵਿਕਾਸ ਬਾਰੇ ਸਾਡੇ ਕੋਲ ਹੋਇਆ ਉਹ ਕਰਾਂਗੇ, ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਪਿੰਡ NANGAL ISHAR ਦੇ ਪਿੰਡ ਵਾਸੀਆਂ ਵੱਲੋਂ ਨਵਪ੍ਰੀਤ ਕੌਰ ਨੂੰ ਜਿਹੜਾ ਸਰਪੰਚ ਚੁਣਿਆ ਗਿਆ ਸਰਬਸੰਮਤੀ ਦੇ ਨਾਲ, ਇੱਕ ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਪੰਚਾਇਤ ਵੱਲੋਂ ਨਵੇਂ ਕੰਮਾਂ ਨੂੰ ਲੈ ਕੇ ਪਿੰਡ ਦਾ ਜਿਹੜਾ ਨਾਮ ਹੈ ਪੰਜਾਬ ਭਰ ਦੇ ਵਿੱਚ ਰੋਸ਼ਨ ਕੀਤਾ ਜਾਵੇਗਾ। ਇਸੇ ਉਮੀਦ ਨੂੰ ਦੇਖਦੇ ਹਾਂ ਉਹਨਾਂ ਵੱਲੋਂ ਨਵੀਂ ਪੰਚਾਇਤ ਚੁਣੀ ਗਈ ਹੈ ਤੇ ਉਮੀਦ ਕਰਦੇ ਨੇ ਕਿ ਨਵਪ੍ਰੀਤ ਕੌਰ ਵੀ ਉਹਨਾਂ ਦੇ ਪੂਰਾ ਸਹਿਯੋਗ ਦੇਣਗੇ ਤੇ ਹਰ ਇੱਕ ਜਿਹੜਾ ਮਸਲਾ ਪਿੰਡ ਦਾ ਉਹ ਸਿਰਫ ਪਿੰਡ ਦੇ ਵਿੱਚ ਹੀ ਸੁਲਝਾਇਆ ਜਾਵੇਗਾ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।